ਨਵਾਂ
ਨਵਾਂ ਨਵਾਂ ਛੱਬੀ ਪੱਚੀ ਛੱਬੀ ਲੱਖ ਰੁਪਏ ਦਾ ਟਰੈਕਟਰ ਹੈ ਜੀ।
ਪੱਚੀ ਛੱਬੀ ਲੱਖ ਦਾ।
ਹਾਂਜੀ,
ਇਹ ਬਾਈ ਟਰੈਕਟਰ ਤੁਹਾਨੂੰ ਕਿੰਨੇ ਦਾ ਪੈ ਗਿਆ ਤੋਲ ਤੂਲ ਕੇ?
ਇਹ ਛੇ ਲੱਖ ਰੁਪਏ ਦਾ ਜੀ।
ਛੇ ਲੱਖ ਦਾ। ਅੱਛਾ, ਇਹਦੇ ਵਿੱਚ ਕੀ ਕੀ ਕਰਨੀ ਬਾਈ ਮੋਡੀਫਿਕੇਸ਼ਨ?
ਮੋਡੀਫਿਕੇਸ਼ਨ ਵਾਧੂ ਬਾਈ ਜੀ, ਜਿੰਨੀਆਂ ਕਹੋ ਉਨੀਆਂ ਥੋੜ੍ਹੀਆਂ ਰਹਿ ਜਾਣਗੀਆਂ।
ਅੱਛਾ,
ਹਾਂਜੀ, ਟਾਇਰ ਤਾਂ ਆਪਾਂ ਬਹੁਤ ਘੈਂਟ ਢੰਗ ਨਾਲ ਚੜਾਏ ਆ ਬਾਈ ਜੀ, ਇਹ।
ਓਕੇ ਜੀ।
ਇਹ ਅੱਗ ਨਾਲ ਚੜਾਏ ਆ, ਜਿਹੜਾ ਕਿਸੇ ਨੇ ਪੰਜਾਬ 'ਚ ਕਿ ਇੰਡੀਆ 'ਚ ਵੀ ਨਹੀਂ ਇਹ ਕੰਮ ਕਰਿਆ ਬਾਈ ਜੀ ਕਿਸੇ ਨੇ।
ਅੱਛਾ, ਇਹ ਕੀ ਸਿਸਟਮ ਹੁੰਦਾ ਬਾਈ?
ਇਹ ਤਾਂ ਜਿਵੇਂ ਦਿੱਲੀੋਂ ਕਾਰਾਂ ਲਿਆਉਂਦੇ ਆ ਨਾ ਲੋਕ, ਉਹ ਸਿਸਟਮ ਆ ਵੀ ਉੱਥੇ ਤਾਂ ਵੇਖ ਕੇ ਨਹੀਂ ਜੱਜ ਕਰ ਸਕਦੇ ਵੀ ਇਹ ਟਰੈਕਟਰ ਨੇ ਇਹੋ ਜਿਹਾ ਤਿਆਰ ਹੋਣਾ।
ਜੀ? ਓਕੇ,
ਉੱਥੋਂ ਹਾਲਾਤ ਵੇਖ ਕੇ ਬਾਈ ਟਰੈਕਟਰ ਨੂੰ ਕੋਈ ਹੱਥ ਹੀ ਨਹੀਂ ਪਾਉਂਦਾ, ਅਸਲ 'ਚ ਡਰ ਕੇ ਹੀ ਮੁੜਿਆ ਆਉਂਦਾ।
ਠੀਕ ਆ ਵੀ ਇੱਥੇ ਆ ਕੇ ਫਿਰ ਖੁੱਲਦਾ ਸਾਰਾ ਹੈ।
ਹਾਂਜੀ, ਇਹ ਤਾਂ ਬਾਅਦ 'ਚੋਂ ਆ ਕੇ ਤਿਆਰ ਹੁੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਪਿੰਡ ਰਾਮਿਆਣੇ ਦੇ ਵਿੱਚ ਖੜਾ ਤੇ ਪਿੰਡ ਰਾਮਿਆਣਾ ਕੋਟਲੀ ਬਲੂ ਦੇ ਕੋਲ ਪੈ ਜਾਂਦਾ ਵੀਰੇ, ਜੈਤੋ ਕੋਲੇ ਪੈ ਜਾਂਦਾ ਕੋਟਲੀ ਬਲੂ।
ਹਾਂਜੀ, ਜੈਤੋ ਕੋਲੇ ਪੈਂਦਾ। ਹਾਂਜੀ,
ਤੇ ਬਾਈ ਤੁਸੀਂ ਚਰਚੇ ਸੁਣੇ ਹੋਣਗੇ ਸੋਸ਼ਲ ਮੀਡੀਆ ਤੇ ਪਿਛਲੇ ਦੋ ਤਿੰਨ ਦਿਨਾਂ ਦੇ, ਆ ਜਿਹੜਾ ਟਰੈਕਟਰ ਖੜਾ ਨਾ ਬਾਈ, ਇਹ ਬਾਈ ਤੋਲ ਕੇ ਲੈ ਕੇ ਆਇਆ ਹੁਸ਼ਿਆਰਪੁਰ ਏਰੀਆ ਦੇ ਵਿੱਚੋਂ। ਬਾਈ ਬਾਈ ਊਂ ਇਹ ਟਰੈਕਟਰ ਦੀ ਗੱਲ ਕਰੀ ਵੀ ਕਿੰਨੇ ਕੁ ਦਾ ਹੋਊ ਇਹ ਟਰੈਕਟਰ ਦੀ ਗੱਲ ਕਰੀ? ਨਵਾਂ
ਨਵਾਂ ਨਵਾਂ ਛੱਬੀ ਪੱਚੀ ਛੱਬੀ ਲੱਖ ਰੁਪਏ ਦਾ ਟਰੈਕਟਰ ਹੈ ਜੀ।
ਪੱਚੀ ਛੱਬੀ ਲੱਖ ਦਾ।
ਹਾਂਜੀ,
ਇਹ ਬਾਈ ਟਰੈਕਟਰ ਤੁਹਾਨੂੰ ਕਿੰਨੇ ਦਾ ਪੈ ਗਿਆ ਤੋਲ ਤੂਲ ਕੇ?
ਇਹ ਛੇ ਲੱਖ ਰੁਪਏ ਦਾ ਜੀ।
ਛੇ ਲੱਖ ਦਾ। ਇਹ ਬਾਈ ਤੋਲ ਕੇ ਵਾਲਾ ਕੀ ਹਿਸਾਬ ਕਿਤਾਬ ਸੀਗਾ ਵੀ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਕਿੱਧਰੋਂ ਕੀ ਸਿਸਟਮ ਸੀ?
ਹਾਂਜੀ, ਨਹੀਂ ਉਹਨਾਂ ਨਾਲ ਹੈਗਾ ਵਾਹ ਵਰਤਾ ਆਪਣਾ ਪਹਿਲਾਂ ਦਾ ਹੀ ਹੈ ਬਾਈ ਉਹਨਾਂ ਨਾਲ।
ਓਕੇ, ਠੀਕ ਆ।
ਹਾਂਜੀ, ਤੇ ਟਰੈਕਟਰ ਆਪਾਂ ਖੜੇ ਸੀ ਉੱਥੋਂ ਆਪਾਂ ਫਿਰ ਟਰੈਕਟਰ ਲਿਆਂਦਾ ਸੀਗਾ।
ਤੇ
ਬਾਕੀ ਦੋ ਢਾਈ ਲੱਖ ਰੁਪਈਆ ਇਹ ਉੱਤੇ ਖਾਂਦਾ ਜੀ ਟਰੈਕਟਰ ਤਿਆਰ ਹੋਣ 'ਤੇ।
ਓਕੇ, ਠੀਕ ਆ। ਕੁੱਲ ਮਿਲਾ ਕੇ ਇਹ ਬਈ ਛੇ ਲੱਖ ਦੇ ਵਿੱਚ ਪੈ ਗਿਆ ਕੱਲਾ ਲਿਆਉਣ ਦਾ ਹੀ।
ਹਾਂਜੀ, ਲਿਆਉਣ ਲਿਆਉਣ ਪੈ ਗਿਆ। ਬਾਕੀ ਆਹ ਅੱਠ ਸਾਢੇ ਅੱਠ 'ਚ ਟਰੈਕਟਰ ਤਿਆਰ ਹੋ ਜਾਊਗਾ ਬਾਈ।
ਅੱਛਾ, ਇਹਦੇ ਵਿੱਚ ਕੀ ਕੀ ਕਰਨੀ ਬਈ ਮੋਡੀਫਿਕੇਸ਼ਨ?
ਮੋਡੀਫਿਕੇਸ਼ਨ ਵਾਧੂ ਬਾਈ ਜੀ, ਜਿੰਨੀਆਂ ਕਹੋ ਉਨੀਆਂ ਥੋੜ੍ਹੀਆਂ ਰਹਿ ਜਾਣਗੀਆਂ।
ਅੱਛਾ, ਠੀਕ ਆ ਬਾਈ।
ਹਾਂਜੀ,
ਕੀ ਕੀ ਮੇਨ ਜੀ ਗੱਲਬਾਤ ਕਰੀਏ ਵੀ ਕਿਹੜਾ ਕਿਹੜਾ ਵੀ ਕੀ ਕੀ ਸਿਸਟਮ ਲਾਉਣਾ, ਵੀ ਕਿਹੜਾ ਕਿਹੜਾ ਕੰਮ ਇਹਦਾ ਹੁੰਦਾ?
ਮੇਨ ਤਾਂ ਇਹਨੂੰ ਆਪਾਂ ਬਾਈ ਸੀ ਆਰ ਡੀ ਏ ਵੀ ਰੱਖਿਆ ਵੀ ਇਹ ਟਰੈਕਟਰ ਨੂੰ ਆਪਾਂ ਕੋਈ ਪੱਟ ਕੇ ਮਾਈਕੋ ਨਹੀਂ ਕਰਿਆ, ਕਿਉਂਕਿ ਸਾਡੇ ਕੋਲ ਪਹਿਲਾਂ ਵੀ solis ਹੈਗਾ, ਆਪਾਂ ਉਹ ਪੱਟ ਕੇ ਮਾਈਕੋ ਕਰਤਾ ਸੀ।
ਓਕੇ, solis ਟਰੈਕਟਰ ਆ ਬਾਈ ਇਹ, solis ਟਰੈਕਟਰ ਆ, ਠੀਕ ਆ।
ਹਾਂਜੀ, ਉਹ ਅੰਦਰ ਹੀ ਖੜਾ, ਉਹ ਵੀ solis ਹੀ ਹੈ।
ਉਹ ਟਰੈਕਟਰ ਬਾਈਆਂ ਦੇ ਕੋਲੇ ਖੜੇ ਆ ਬਾਈ
ਉਹ ਹੀ ਪੱਟ ਕੇ ਮਾਈਕੋ ਕਰਿਆ ਸੀ, ਇਹਨੂੰ ਅਸੀਂ ਸੀ ਆਰ ਡੀ I 'ਚ ਹੀ ਰੱਖਿਆ ਤੇ ਇੱਦਾਂ ਹੀ ਇਹਨੂੰ ਇੱਕ ਸੌ ਤੀਹ ਹਾਰਸ ਪਾਵਰ ਤੱਕ ਕਰਾਂਗੇ ਮੋਡੀਫਿਕੇਸ਼ਨ ਇਹਦੀ।
ਜੀ, ਇੱਕ ਸੌ ਤੀਹ ਹਾਰਸ ਪਾਵਰ ਦਾ। ਅੱਛਾ, ਇਹਦੀ ਮੋਡੀਫਿਕੇਸ਼ਨ
ਹਾਂਜੀ, ਬਾਕੀ ਇਹ 'ਚ ਮੋਡੀਫਿਕੇਸ਼ਨਾਂ ਤਾਂ ਕੰਪਨੀ ਨੇ ਬਥੇਰੀਆਂ ਕੀਤੀਆਂ ਹੋਈਆਂ ਜੀ ਦੂਜੇ ਟਰੈਕਟਰਾਂ ਨਾਲ।
ਜੀ। ਓਕੇ, ਤੇ ਬਾਈ ਆ ਜਿਵੇਂ ਏਸੀ ਕੈਬਨ ਲੱਗਿਆ ਲੱਗਿਆ ਸਾਰਾ ਆਏ ਆ ਬਾਈ?
ਹਾਂਜੀ ਹਾਂਜੀ ਆਇਆ ਜੀ।
ਜੀ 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 ਜੀ। ਬਾਈ ਟਾਇਰ ਟੂਗੇ ਬਾਅਦ ਚੋਂ ਬਾਈ ਲਿਆ ਕੇ?
ਨਹੀਂ ਨਹੀਂ, ਨਾਲ ਹੀ ਆਇਆ ਬਾਈ ਜੀ ਟਾਇਰ, ਸਾਰਾ ਕੁਛ ਉਵੇਂ।
ਅੱਛਾ, ਨਾਲ ਹੀ ਆਇਆ ਬਾਈ। ਟਰੈਕਟਰ ਦੇਖੋ ਯਾਰ, ਜਹਾਜ਼ ਵਰਗਾ ਟਰੈਕਟਰ ਆ ਬਾਈ ਯਾਰ। ਇਹ ਤੋਲ ਕੇ ਲਿਆਂਦਾ ਬਾਈ ਉਹਨਾਂ ਨੇ। ਇਹ ਕਿਹੜੇ ਹੁਸ਼ਿਆਰਪੁਰ ਇਲਾਕੇ ਚ ਲਿਆਂਦਾ ਹੈ ਬਾਈ?
ਹਾਂਜੀ ਹਾਂ,
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਮੇਨ ਕਿਹੜੇ ਮਕਸਦ ਵਾਸਤੇ ਲਿਆਂਦਾ, ਕੀ ਕੰਮ ਦਾ?
ਇਹ ਮੱਕੀ ਦੇ ਕੰਮ ਵਾਸਤੇ ਲਿਆਂਦਾ ਬਾਈ ਜੀ। ਆਪਾਂ ਚਲਾਉਣਾ ਫੋਰ ਰੋ ਵਾਲਾ ਟੋਕਾ, ਪਹਿਲਾਂ ਨੱਬੇ ਤੇ ਚੱਲਦਾ ਤੇ ਹੁਣ ਆਪਾਂ ਇਹਦੇ ਤੇ ਚਲਾਉਣਾ।
ਓਕੇ ਜੀ ਜੀ। ਜਿਵੇਂ ਹੁਣ ਬਾਈ ਕੋਈ ਵੀਡੀਓ ਹੋ ਜਾ ਦੇਖਦਾ ਜੇ ਕਿਸੇ ਬੰਦੇ ਨੇ ਲਿਆਉਣਾ, ਉੱਥੋਂ ਮਿਲ ਮੁਲ ਜਾਂਦੇ ਟਰੈਕਟਰ ਐ?
ਹਾਂਜੀ ਹਾਂ, ਸਭ ਮਿਲਦੇ ਆਪਣੇ ਚੈਨਲ ਤੇ ਬਾਈ ਜੀ, ਸਾਰਾ ਕੁਝ ਦੱਸਿਆ ਹੋਇਆ ਤੇ ਸਾਰੀਆਂ ਵੀਡੀਓ ਪਾਈਆਂ ਵੀਆਂ ਉੱਥੇ, ਲੋਟ ਦੀਆਂ ਵੀ ਆਪਾਂ ਪਾਉਣੇ ਆ, ਜਿਹੜੀਆਂ ਆਉਣ ਵਾਲਾ ਲੋਟ ਹੁੰਦਾ ਉਹਦੀਆਂ ਵੀ ਵੀਡੀਓ ਪਾਉਣੇ ਆ।
ਅੱਛਾ ਅੱਛਾ, ਲੈ ਬਈ ਬਾਈ ਦਾ ਚੈਨਲ ਸਬਸਕ੍ਰਾਈਬ ਕਰ ਲਓ ਜਿੰਨੇ ਬੰਦੇ ਦੇਖਦੇ ਆ। ਕਿਹੜਾ ਚੈਨਲ ਆ ਬਾਈ?
ਹਾਂਜੀ, ਪੀ ਬੀ ਜ਼ੀਰੋ ਫੋਰ ਵਾਲੇ ਜੀ।
ਬੋਲ। ਪੀ ਬੀ ਜ਼ੀਰੋ ਫੋਰ ਵਾਲੇ ਬਾਈ, ਇਹ ਚੈਨਲ ਤੇ ਤੁਹਾਨੂੰ ਸਾਰਾ ਕੁਝ ਜਾਣਕਾਰੀ ਮਿਲ ਜੂ।
ਆਹ ਲਿੰਕ ਦੇ ਦਿਓ, ਤੁਹਾਨੂੰ ਮੈਂ ਭੇਜ ਦੂੰਗਾ, ਡਿਸਕ੍ਰਿਪਸ਼ਨ 'ਚ ਪਾ ਦਿਓ ਜੀ।
ਜੀ ਜੀ, ਮੈਂ ਡਿਸਕ੍ਰਿਪਸ਼ਨ ਪਾ ਦੂੰ, ਆਪਾਂ ਸਕਰੀਨਸ਼ਾਟ ਵੀ ਲਾ ਲਾਂਗੇ
ਹਾਂ, ਉਹ ਤਾਂ ਸਾਰੀ ਮੰਨ ਲਓ ਟਰੈਕਟਰ ਦੀ ਡਿਟੇਲ ਆ ਬਾਈ ਜੀ, ਜਿੱਥੋਂ ਤੋਂ ਆਇਆ ਆਪਣੇ ਘਰੇ, ਜਿੱਦੇ ਦਾ ਉੱਥੋਂ ਚੱਕਿਆ, ਸਭ ਵੀਡੀਓ ਹੈ ਟੋਟਲ ਇਹਦੀਆਂ ਅਪਲੋਡ।
ਜੀ। ਜੀ ਓਕੇ, ਫਿਰ ਲੈ ਕੇ ਕਾਹਤੇ ਆਏ ਬਾਈ ਇਹਨੂੰ?
ਇਹ ਟਰੱਕ ਤੇ ਆਏ ਬਾਈ ਟਰੈਕਟਰ।
ਟਰੱਕ ਤੇ ਆਇਆ। ਪਹਿਲੇ ਚੱਲਦਾ ਚੁੱਲਦਾ ਨਹੀਂ ਸੀਗਾ?
ਨਹੀਂ ਨਹੀਂ ਜੀ, ਚੱਲਦੇ ਨਹੀਂ ਉਹਦੇ, ਚਲਾਇਆ ਬਾਈ ਜੀ ਇੱਥੇ।
ਠੀਕ ਆ। ਤੇ ਇੰਜਨ ਬਾਈ ਕਿਵੇਂ ਪਿਆ ਸੀ ਇਹਦਾ?
ਇੰਜਨ ਜਮਾ ਨਵੇਂ ਆ ਬਾਈ ਜੀ, ਦੋ ਘੰਟੇ ਚੱਲਿਆ ਇੰਜਨ।
ਅੱਛਾ, ਦੋ ਘੰਟੇ ਚੱਲਿਆ ਇੰਜਨ ਤਾਂ ਬਾਈ, ਦੋ ਘੰਟੇ ਚੱਲਿਆ।
ਹਾਂਜੀ, ਕਲਸਟਰ ਬੋਰਡ ਤੇ ਦੋ ਘੰਟੇ।
ਤੇ ਫਿਰ ਜੇ ਪ੍ਰੋਬਲਮ ਕਿਵੇਂ ਚੱਲਣ?
ਪ੍ਰੋਬਲਮ ਕੰਪਨੀ ਬਾਈ ਨਿਲਾਮ ਕਰ ਦਿੰਦੀ ਹੈ ਟਰੈਕਟਰ, ਉਹ ਟਰੈਕਟਰ ਹੈ ਜੀ ਇਹ ਰਿਸਰਚ ਵਾਲਾ ਟਰੈਕਟਰ ਹੈ।
ਓਕੇ, ਤੇ ਜਿਵੇਂ ਵੀ ਚੱਲਿਆ ਚੱਲਿਆ ਨਹੀਂ, ਵੱਧ ਖੜਾ ਖੜਾ ਰਿਹਾ ਕਰਕੇ ਹੋ ਸਕਦਾ ਨਾ।
ਹਾਂਜੀ, ਖੜੇ ਰਹਿੰਦੇ ਨੇ ਰਿਸਰਚ ਵਾਲਾ ਟਰੈਕਟਰ ਬਾਈ ਜੀ, ਉਹ ਵੇਚਦੇ ਨਹੀਂ ਹੈਗੇ, ਉਹਨਾਂ ਨਿਲਾਮ ਹੀ ਹੁੰਦੇ ਆ।
ਓਕੇ ਬਾਈ, ਟਰੈਕਟਰ ਦੇ ਆਸੇ-ਪਾਸੇ ਘੁੰਮ ਕੇ ਗੇੜਾ ਦੇ ਕੇ ਦਿਖਾ ਯਾਰ।
ਤੇ ਟਰੈਕਟਰ ਫੁੱਲ ਘੈਂਟ ਪਿਆ। ਇਹ ਬਾਈ ਟਾਇਰ ਵੀ ਐਂ ਪਏ ਹੋਣਗੇ ਨਾ ਉਦੋਂ ਦੇ?
ਟਾਇਰ ਆਈ, ਹਾਂਜੀ, ਟਾਇਰ ਤਾਂ ਆਪਾਂ ਬਹੁਤ ਘੈਂਟ ਢੰਗ ਨਾਲ ਚੜਾਏ ਆ ਬਾਈ ਜੀ। ਇਹ ਇਹ ਅੱਗ ਨਾਲ ਚੜਾਏ ਆ, ਜਿਹੜਾ ਕਿਸੇ ਨੇ ਪੰਜਾਬ 'ਚ ਕਿ ਇੰਡੀਆ 'ਚ ਵੀ ਨਹੀਂ ਇਹ ਕੰਮ ਕਰਿਆ ਬਾਈ ਜੀ ਕਿਸੇ ਨੇ।
ਓਕੇ ਜੀ। ਅੱਛਾ, ਇਹ ਕੀ ਸਿਸਟਮ ਹੁੰਦਾ ਬਾਈ?
ਇਹ ਜਿਵੇਂ ਬਾਈ ਗੋਰੇ ਚੜਾਉਂਦੇ ਆ, ਟਿਊਬਲੈਸ ਟਾਇਰ ਕਰਦੇ ਆ ਟਿਊਬਾਂ ਵਾਲੇ।
ਅੱਛਾ ਅੱਛਾ, ਟਿਊਬਲੈਸ ਟਾਇਰ ਕਰਤੇ।
ਹਾਂਜੀ, ਆਪਾਂ ਹੀ ਕੀਤੇ ਆ ਜੀ।
ਠੀਕ ਹੈ, ਤੁਸੀਂ ਵੀ ਕੀਤੇ ਹੈ। ਵਾਹ ਜੀ ਵਾਹ।
ਉਹ ਵੀਡੀਓ ਤਾਂ ਬਾਹਲਾ ਹੀ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਬਾਈ, ਸਪੈਸ਼ਲ ਆਪਾਂ ਵੀਡੀਓ ਬਣਾ ਕੇ ਚੜਾਈ।
ਅੱਛਾ, ਇਹ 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 ਜਿਹੜਾ ਚੜਾਉਣ ਦੀ ਵਿਧੀ ਹੁੰਦੀ ਹੈ ਬਈ, ਇਹ ਵੱਖਰੀ ਹੁੰਦੀ ਹੈ ਕੋਈ?
ਇਹ ਆਪਣੇ ਇੰਡੀਆ 'ਚ ਕੋਈ ਕਰਦਾ ਹੀ ਨਹੀਂ ਬਾਈ ਜੀ ਇਹ।
ਓਕੇ, ਬਾਹਰਲੇ ਦੇਸ਼ 'ਚ ਚੱਲਦਾ ਹੈ
ਇਹ ਬਾਹਰ ਚੱਲਦਾ, ਬਾਹਰ ਗੋਰੇ ਚੜਾਉਂਦੇ ਆ ਟਰੱਕਾਂ ਦੇ ਟਾਇਰ ਉਸ ਢੰਗ ਨਾਲ।
ਬਈ। ਟਾਇਰ ਵੀ ਬਾਹਰਲੀ ਤਕਨੀਕ ਦੇ ਨਾਲ ਚੜਾਏ ਆ ਇਹਦੇ ਵਿੱਚ, ਐਂ ਨਹੀਂ ਕਹਿ ਲਈ ਵੀ ਟਰੈਕਟਰ ਹੀ ਵੱਖਰਾ, ਟਾਇਰਾਂ ਨੂੰ ਚੜਾਉਣ ਦੀ ਤਕਨੀਕ ਵੀ ਵੱਖਰੀ ਹੈ। ਤੇ ਬਾਕੀ ਬਈ ਆਹ ਟਰੈਕਟਰ ਇਸ ਸਾਹਮਣੇ ਖੜਾ ਤੁਹਾਡੇ, ਤੇ ਇਹਦੇ ਵਿੱਚ ਬਈ ਹਾਰਸ ਪਾਵਰ, ਇਹ ਆਮ ਜਿਹੜਾ ਟਰੈਕਟਰ ਹੈ ਇੰਨੀ ਹਾਰਸ, ਜਿਵੇਂ ਆਹ ਸਿੰਪਲ ਟਰੈਕਟਰ ਖੜਾ, ਇਹ ਕਿੰਨੀ ਹਾਰਸ ਪਾਵਰ ਦਾ ਆਉਂਦਾ ਆਹ ਵਾਲਾ?
ਕਿਹੜਾ ਜੀ? ਇੱਕ ਸੌ ਦਸ 'ਚ ਹੀ ਹੈ ਜੀ।
ਤੇ ਇੱਕ ਸੌ ਤੀਹ ਕਰਨਾ ਇਹ ਇੱਕ
ਹਾਂਜੀ, ਇਹ ਤਾਂ ਨੱਬੇ ਪਝੱਤਰ ਜੋ ਮਰਜ਼ੀ ਕਰ ਲਓ, ਉਹੀ ਚੀਜ਼ ਹੈ ਜੀ।
ਅੱਛਾ, ਐਡਜਸਟ ਹੋ ਜਾਂਦਾ ਸਾਰਾ।
ਹਾਂਜੀ, ਐਡਜਸਟ ਹੈ।
ਲਓ ਜੀ ਬਾਈ, ਟਰੈਕਟਰ ਚੈੱਕ ਕਰੋ ਤੁਸੀਂ ਤੇ।
ਪਝੱਤਰ ਕਰ ਲਾ, ਨੱਬੇ ਕਰ ਲਾ, ਇੱਕ ਸੌ ਦਸ ਕਰ ਲਾ, ਗਾਂਹ ਅਗਲੀ ਚੀਜ਼ ਆਪਾਂ ਆਪ ਤਿਆਰ ਕਰਨੀ ਹੈ ਜੀ।
ਓਕੇ ਜੀ ਬਾਈ, ਬਾਈ ਨੇ ਰਿਕਾਰਡ ਪੈਦਾ ਕਰਤਾ। ਮੈਨੂੰ ਨਹੀਂ ਲੱਗਦਾ ਬਾਈ ਕੋਈ ਲੈ ਕੇ ਆਇਆ ਤੋੜ ਕੇ, ਕਿ ਲੈ ਕੇ ਆਉਂਦੇ ਬੰਦੇ ਪਹਿਲਾਂ?
ਨਹੀਂ, ਲਿਆਉਂਦੇ ਆ ਜੀ, ਲਿਆਉਂਦੇ ਆ। ਆਪਣੀ ਵੀਡੀਓ ਤੋਂ ਬਾਅਦ ਬਹੁਤ ਬੰਦੇ ਗਏ, ਬਹੁਤ ਟਰੈਕਟਰ ਆਏ ਆ।
ਅੱਛਾ, ਉਦੋਂ ਬਾਅਦ ਲੈ ਕੇ ਆਏ ਆ।
ਹਾਂਜੀ
ਲਓ ਵੀ ਮਿੱਤਰੋ, ਆ ਜਿਹੜਾ ਟਰੈਕਟਰ ਖੜਾ ਨਾ ਝੋਟੇ ਵਰਗਾ, ਇੱਕ ਵਾਰ ਮੈਂ ਤੁਹਾਨੂੰ ਹੋਰ ਦੱਸਦਾ ਵੀ ਇਹ ਬਾਈ ਇਹਨੂੰ ਤੋਲ ਕੇ ਲੈ ਕੇ ਆਇਆ ਟਰੈਕਟਰ ਨੂੰ। ਛੱਬੀ ਲੱਖ ਦਾ ਟਰੈਕਟਰ ਕਹਿ ਲਈਏ ਵੀ ਛੇ ਲੱਖ ਚ ਤਾਂ ਆ ਗਿਆ, ਦੋ ਢਾਈ ਲੱਖ ਉੱਤੇ ਲੱਗੂ ਬਾਈ, ਵੀ ਅੱਠ ਲੱਖ ਦੇ ਵਿੱਚ ਤਿਆਰ ਹੋ ਜਾਊਗਾ ਸਾਰਾ ਇਹ।
ਹਾਂਜੀ, ਆਰਾਮ ਨਾਲ ਲੱਗੂਗਾ ਬਾਈ ਜੀ,
ਤੇ ਬਾਕੀ ਸ਼ੋਅ ਸ਼ੂ ਬਾਈ ਇਹਦੀ ਕਿਵੇਂ ਫਿਰ?
ਕਿਉਂਕਿ ਉੱਥੇ ਬਾਈ ਜਿਹੜੇ ਟਰੈਕਟਰ ਹਾਲਾਤ 'ਚ ਪਏ ਹੁੰਦੇ, ਉੱਥੋਂ ਵੇਖ ਕੇ ਐ ਨਹੀਂ ਖੜੇ ਹੁੰਦੇ ਬਾਈ ਜੀ ਕਦੇ ਵੀ ਟਰੈਕਟਰ।
ਜੀ
ਇਹ ਤਾਂ ਜਿਵੇਂ ਦਿੱਲੀੋਂ ਕਾਰਾਂ ਲਿਆਉਂਦੇ ਆ ਨਾ ਲੋਕ, ਉਹ ਸਿਸਟਮ ਆ ਵੀ ਉੱਥੇ ਤਾਂ ਵੇਖ ਕੇ ਨਹੀਂ ਜੱਜ ਕਰ ਸਕਦਾ ਵੀ ਇਹ ਟਰੈਕਟਰ ਨੇ ਇਹੋ ਜਿਹਾ ਤਿਆਰ ਹੋਣਾ।
ਜੀ ਓਕੇ,
ਉੱਥੋਂ ਹਾਲਾਤ ਵੇਖ ਕੇ ਬਾਈ ਟਰੈਕਟਰ ਨੂੰ ਕੋਈ ਹੱਥ ਹੀ ਨਹੀਂ ਪਾਉਂਦਾ, ਅਸਲ 'ਚ ਡਰ ਕੇ ਹੀ ਮੁੜਿਆ ਆਉਂਦਾ।
ਠੀਕ ਆ ਵੀ ਇੱਥੇ ਆ ਕੇ ਫਿਰ ਖੁੱਲਦਾ ਸਾਰਾ ਹੈ
ਹਾਂਜੀ, ਇਹ ਤਾਂ ਬਾਅਦ 'ਚੋਂ ਆ ਕੇ ਤਿਆਰ ਹੁੰਦਾ। ਆਪਣੇ ਚੈਨਲ ਤੇ ਦਿਖਾਇਆ ਜੀ ਆਪਾਂ A to Z ਚੀਜ਼, ਬਹੁਤ ਲੋਕਾਂ ਨੇ ਪਿਆਰ ਦਿੱਤਾ।
ਜੀ। ਤੇ ਜਦੋਂ ਇਹ ਤਿਆਰ ਹੋ ਗਿਆ ਫਿਰ ਇਹ ਤਾਂ ਦੇਖ ਹੀ ਬਦਲ ਜੂ ਬਾਈ ਸਾਰੀ ਇਹਨਾਂ ਦੀ।
ਹਾਂਜੀ ਹਾਂ, ਹਾਂਜੀ ਹਾਂ, ਬਾਕੀ ਸ਼ੋਅ ਏਜੰਸੀ 'ਚੋਂ ਹੀ ਲਾਵਾਂਗੇ ਜੀ।
ਤੇ ਇਹਦੀ ਸ਼ੋਅ ਸ਼ੂ ਬਾਈ ਕਿੱਥੋਂ ਲਿਆ ਕੇ ਲਾਉਣੀ, ਕੀ ਸਿਸਟਮ? ਓਕੇ, ਏਜੰਸੀ ਚ, solis ਦੇ ਚ।
ਹਾਂਜੀ ਹਾਂਜੀ,
ਲਓ ਜੀ ਬਾਈ, ਟਰੈਕਟਰ ਬਾਈ ਫੁੱਲ ਘੈਂਟ ਆ ਯਾਰ ਟਰੈਕਟਰ। ਆਮ ਟਰੈਕਟਰਾਂ 'ਚ ਤਾਂ ਬਾਈ ਛੋਟੇ ਹੀ ਲੱਗਦਾ ਟਰੈਕਟਰ, ਨਾਲ ਖੜਾ ਦੇਖੋ ਜੀ।
ਹਾਂ, ਹੁਣ ਸੱਠ ਸੱਠ, ਹਾਂਜੀ, ਪਾਵਰ ਦੇ ਟਰੈਕਟਰ ਨਿੱਕੇ ਨਿੱਕੇ ਲੱਗਣ ਲਾਦੇ ਨੇ ਕੋਲੇ ਖੜੇ।
ਜੀ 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 ਬਾਈ, ਬਹੁਤ ਮੇਰੇ ਖਿਆਲ ਨਾਲ ਜਿਵੇਂ ਮਹਿੰਦਰੇ ਦੇ ਮਗਰਲੇ ਟਾਇਰ ਹੁੰਦੇ ਤਾਂ ਮੂਹਰਲੇ ਟਾਇਰ ਆ ਇਹਦੇ ਨਾ ਜੀ।
ਹਾਂਜੀ, ਮੂਹਰਲੇ ਉੱਡੇ ਜਿਵੇਂ ਉਹ ਸਵਰਾਜ ਨਾਲ ਤੋਂ ਪਿਛਲੇ ਟਾਇਰਾਂ ਨਾਲੋਂ ਅਗਲੇ ਵੱਡੇ ਆ ਜੀ ਇਹਨਾਂ।
ਹਾਂ, ਉਹਦੇ ਉਹਦੇ ਓਡੇ ਟਾਇਰ ਆ ਬਾਈ, ਸਵਰਾਜ ਦੇ ਟਾਇਰ ਨਾ ਜਿੰਨੇ ਮਗਰਲੇ ਟਾਇਰ ਆ ਉਹਦੇ ਓਡੇ ਦੇ ਮੂਹਰਲੇ ਟਾਇਰ ਆ। ਕਮਾਲ ਦੀ ਬਾਈ। ਇਹ ਕਿਹੜਾ ਫੋਰ ਬਾਈ ਫੋਰ ਆ?
ਫੋਰ ਬਾਈ ਫੋਰ ਜੀ।
ਫੋਰ ਬਾਈ ਫੋਰ ਆ। ਲਓ ਜੀ, ਘੈਂਟ ਗੱਲਬਾਤ ਆ। ਤੇ ਬਾਈ ਮਾੜਾ ਮੋਟਾ ਵੀ ਚੈਨਲ ਦਾ ਬੋਲ ਦਿਓ ਮਾੜਾ ਮੋਟਾ, ਕਿ ਇੱਕ ਵਾਰ ਚੈਨਲ ਦਾ ਨਾਮ ਬੋਲ ਦਿਓ ਆਪਣੇ ਦਾ।
ਕਿਹੜੇ ਦਾ ਜੀ? ਆਪਣੇ ਦਾ ਪੀ ਬੀ ਜ਼ੀਰੋ ਫੋਰ ਵਾਲੇ ਜੀ।
ਓਕੇ, ਇਹ ਬਾਈ ਇਹ ਨਾ
ਹਾਂਜੀ, ਬਾਕੀ ਤੁਹਾਨੂੰ ਲਿੰਕ ਦੇ ਦੂੰਗਾ, ਤੁਸੀਂ ਡਿਸਕ੍ਰਿਪਸ਼ਨ 'ਚ ਪਾ ਦਿਓ ਜੀ, ਜਿਹੜੇ ਕਿਸੇ ਵੀਰ ਨੇ ਆਪਣੇ ਨਾਲ ਜੁੜਨਾ ਉੱਤੇ ਜਾ ਜਾ ਸਕਦਾ।
ਠੀਕ ਹੈ ਜੀ। ਓਕੇ ਜੀ, ਉਹ ਨੰਬਰ ਉਹਨਾਂ ਤੇ ਤੁਸੀਂ ਜੁੜ ਸਕਦੇ ਹੋ ਬਾਈ।
ਤੇ ਬਾਕੀ ਬਹੁਤ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਉੱਤੇ ਪਾਉਣੇ ਰਹਿੰਦੇ ਆ।
ਜੀ ਜੀ, ਸਾਰੀ ਜਾਣਕਾਰੀ ਮਿਲ ਜਾਂਦੀ ਹੈ।
ਹਾਂਜੀ, ਸਾਰੀ ਜਾਣਕਾਰੀ ਮਿਲ।
ਜੇ ਕਿਸੇ ਨੇ ਬਾਈ ਇਹੋ ਜਿਹਾ ਟਰੈਕਟਰ ਲਿਆਉਣਾ ਵੀ ਆ, ਤੋਲ ਕੇ ਲਿਆਉਣਾ ਟਰੈਕਟਰ, ਤਾਂ ਤੁਹਾਨੂੰ ਜਾਣਕਾਰੀ ਸਾਰੀ A to Z channel ਤੋਂ ਹੀ ਮਿਲ ਜਾਣੀ ਹੈ, ਤੁਹਾਨੂੰ ਹੋਰ ਕਿਤੇ ਭਟਕਣ ਦੀ ਲੋੜ ਨਹੀਂ ਪੈਣੀ।
ਹਾਂਜੀ,
ਤੇ ਸ਼ੇਅਰ ਕਰੋ ਦੱਬ ਕੇ ਬਾਈ ਜਿਹਨੂੰ ਇਹਨੂੰ ਵੀਡੀਓ ਘੈਂਟ ਲੱਗੀ। ਬਹੁਤ ਬਹੁਤ ਧੰਨਵਾਦ ਵੀਰੇ, ਮਿਹਰਬਾਨੀ, ਟਾਈਮ ਕੱਢਿਆ ਤੁਸੀਂ ਆਪਦਾ ਕੀਮਤੀ।
ਠੀਕ ਆ ਜੀ।
Thank you by.